ਉਹ ਇਹ ਤੋਂ ਚੰਗਾ ਇਹੋ ਹੀ ਆ, ਚੁੱਪ ਕਰਕੇ ਨਾ ਅੱਡ ਹੋ ਜਾਓ ਤੇ ਲੋਕਾਂ ਨੂੰ ਤਮਾਸ਼ਾ ਲਾ ਕੇ ਨਾ ਦੱਸੀਏ।
ਉਹ ਵੀਰ ਜੀ, ਅੱਗੇ ਤਾਂ ਤੁਸੀਂ ਕਹਿਣ ਡੇ ਸੀ ਕਿ ਮੈਂ ਜਨਾਨੀਆਂ ਦੀਆਂ ਗੱਲਾਂ ਥੱਲੇ ਨਹੀਂ ਆਉਂਦਾ, ਤੇ ਹੁਣ ਦੱਸੋ ਕੌਣ ਆਇਆ ਵਾ? ਮੈਂ ਆਇਆ ਕਿ ਤੁਸੀਂ ਆਏ ਜੇ?
ਉਹ ਜਿਹੜੀ ਗੱਲ ਕਰਨੀ ਉਹ ਕਰਨੀ ਪੈਣੀ, ਠੀਕ ਹੈ ਨਾ? ਭਾਵੇਂ ਕਿਸੇ ਵੀ ਤਰੀਕੇ ਨਾਲ ਕਰ ਲਓ।
ਇਹਦਾ ਮਤਲਬ ਇਹੋ ਹੀ ਆ ਵੀ ਬਹੁਤੇ ਦਿਨ ਨਹੀਂਗਾ ਹੁਣ ਪੈਣੇ, ਠੀਕ ਆ ਨਾ?
ਬਸ ਲੱਗ ਹੀ ਗਿਆ ਪਤਾ ਤੈਨੂੰ ਫਿਰ ਫਿਰ ਬਹੁਤੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ ਆ।
ਰੁਪਿੰਦਰ, ਉਹ ਹਾਂ ਕੰਮ ਛੱਡ ਤੇ ਇੱਧਰ ਆਈ ਮਾੜਾ ਜਿਹਾ।
ਕੀ ਹੋਇਆ ਵਾ?
ਉਹ ਹੁਣ ਆ ਗਈ ਆ, ਮੇਰੇ ਸਿਰ ਪੀੜ ਬੜੀ ਹੋਣ ਡਈ ਆ, ਤੇ ਤੂੰ ਇਦਾਂ ਕਰ, ਮੈਨੂੰ ਚਾਹ ਬਣਾ ਦੇ ਹਾਂ ਘੁੱਟ।
ਚਾਹ ਤਾਂ ਬਣਾ ਦਿੰਨੀ ਆ, ਕੋਈ ਗੱਲ ਨਹੀਂ ਆ।
ਹੂੰ।
ਮੈਂ ਤਾਂ ਸਾਰਿਆਂ ਦੀਆਂ ਗੱਲਾਂ ਮੰਨ ਲੈਨੀ ਆ, ਪਰ ਮੇਰੀ ਨਹੀਂ ਕੋਈ ਵੀ ਮੰਨਦਾ ਘਰ ਦੇ ਵਿੱਚ।
ਕਿਉਂ, ਕੀ ਗੱਲ ਹੋਈ ਆ? ਕੌਣ ਨੀ ਤੇਰੀਆਂ ਗੱਲਾਂ ਮੰਨਦਾ ਹੁਣ?
ਸਾਰੇ ਬੜਾ ਪੈਂਦੇ ਨੇ।
ਉਹ ਪੈਂਦਾ ਕੌਣ ਵਾ, ਮੈਨੂੰ ਇਹ ਤੇ ਦੱਸ, ਰੋਣ ਡੈ ਪਈ ਆ ਪਹਿਲਾਂ ਹੀ, ਦੱਸ।
ਰੋਵਾਂ ਨਾ ਤੇ ਹੋਰ ਕੀ ਕਰਾਂ? ਤੁਹਾਨੂੰ ਕੀ ਪਤਾ ਵਾ ਮੇਰੇ ਨਾਲ ਕੀ ਕੁਛ ਬਣਦਾ ਘਰ 'ਚ। ਆਪ ਤੇ ਤੁਸੀਂ ਘਰੋਂ ਬਾਹਰ ਚਲ ਜਾਂਦੇ ਆ।
ਗੱਲ ਦੱਸੇਂਗੀ ਤੇ ਫੇਰ ਹੀ ਪਤਾ ਲੱਗੂਗਾ ਨਾ। ਮੈਂ ਕੁਛ ਕਿਹਾ ਵਾ ਕਿ ਜਾਂ ਮੰਮੀ ਨੇ ਕੁਛ ਕਹਿਤਾ ਵਾ?
ਨਹੀਂ, ਤੁਸੀਂ ਤੇ ਨਹੀਂ ਕੁਛ ਵੀ ਕਿਹਾ। ਉਹ ਜਿਹੜੇ ਸੰਦੀਪ ਨਹੀਂ ਆ, ਉਹ ਮੈਨੂੰ ਬੜੀਆਂ ਗੱਲਾਂ ਕਰਦੀ ਆ।
ਹੂੰ।
ਕਦੀ ਮੇਰੀ ਬਾਂਹ ਮਰੋੜ ਦਿੰਦੀ ਆ, ਕਦੀ ਮੈਨੂੰ ਗੁੱਤੋਂ ਆ ਕੇ ਫੜ ਲੈਂਦੀ ਆ। ਪਤਾ ਨਹੀਂ ਕਿਉਂ ਮੇਰੇ ਨਾਲ ਇਦਾਂ ਕਰਦੀ ਆ, ਮੈਨੂੰ ਬੜਾ ਗੁੱਸੇ ਹੁੰਦੀ ਆ। ਨਾਲੇ ਮੈਨੂੰ ਬੜੀਆਂ ਗੱਲਾਂ ਕਰਦੀ, ਮੇਰੇ ਕੋਲ ਕੰਮ ਕਰਾਉਂਦੀ ਸਾਰਾ ਹੀ। ਕਹਿੰਦੀ ਆ ਵੀ ਕੰਮ ਕਰ, ਉਹ ਵੀ ਕਰ। ਤੂੰ ਆਂਦੀ ਤੂੰ ਸਾਰਾ ਕੰਮ ਕਰਨਾ, ਮੈਂ ਨਹੀਂ ਕੋਈ ਵੀ ਕਰਨਾ ਹੈਗਾ।
ਬਾਹਾਂ ਮਰੋੜਦੀ ਆ ਤੇ ਤੂੰ ਮੈਨੂੰ ਗੇਤਾ ਕਿਉਂ ਨਹੀਂ ਦੱਸਿਆ ਹੈਗਾ? ਮੈਨੂੰ ਗੇਤਾ ਦੱਸਦੀ ਤੇ ਮੈਂ ਉਹਨੂੰ ਪੁੱਛਦਾ। ਤੂੰ ਮੰਮੀ ਨਾਲ ਤੇ ਗੱਲ ਕਰਨੀ ਸੀ, ਤੇ ਨਾਲੇ ਗੁੱਤ ਪੁੱਟਣ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ? ਤੂੰ ਨਾ ਕੰਮ ਨੂੰ ਹੱਥ ਨਾ ਲਾਇਆ ਕਰ, ਜਿੱਦਾਂ ਪਹਿਲਾਂ ਤੂੰ ਰਹਿੰਦੀ ਸੀ ਨਾ, ਉਦਾਂ ਹੀ ਰਹਿ। ਮੈਂ ਵੀ ਵੇਖਣ ਚੱਲਣ ਵੇਖਣ ਡਿਆ ਇਹਨਾਂ ਦੇ ਕਿੰਨੇ ਦਿਨ ਹੀ ਹੋ ਗਏ ਆ। ਕੁੜੀ ਕੋ ਮੈਂ ਹੋ ਕੇ ਆਇਆ, ਉਹਨੇ ਵੀ ਗੱਲਾਂ ਬਾਤਾਂ ਬਥੇਰੀਆਂ ਦੱਸੀਆਂ ਇਹਨਾਂ ਦੀਆਂ। ਹੱਦ ਹੀ ਕਰਨ ਦੇ ਆ ਕਿਤੇ ਇਹਦੇ। ਮੈਂ ਤਾਂ ਸਗੋਂ ਕੁੰਦਾ ਨਹੀਂ ਆ, ਮੈਂ ਵੀ ਚੱਲ ਵੱਡੇ ਆ ਦੋਵੇਂ ਜੀ, ਤੇ ਕੀ ਇਹਨਾਂ ਨੂੰ ਕਹਿਣਾ ਵਾ? ਜੇ ਸੰਦੀਪ ਵਾ, ਉਹਨੂੰ ਜੇ ਮਾੜੀ ਜਿਹੀ ਉਦਣ ਮੈਂ ਗੱਲ ਕੀਤੀ ਤੇ ਸਿਰ ਦੇ ਵਾਲਾਂ ਨੂੰ ਪੈਂਦੀ।
ਹਾਂ ਤੇ ਹੈ ਹੀ ਆ। ਮੈਨੂੰ ਗਾੜੀਓ ਕਹਿੰਦੀ ਵੀ ਇਹ ਆਪਣਾ ਜਿਹੜਾ ਤੁਹਾਡਾ ਘਰ ਨਹੀਂ ਆ, ਉਹ ਇਹ ਵੱਖਰਾ ਬਣਾ ਲਓ, ਇਹ ਆ ਆਹ ਵਾਲਾ ਘਰ ਤੇ ਸਾਡਾ ਵਾ, ਇਹ ਇੱਥੇ ਤੇ ਅਸੀਂ ਰਹਿਣਾ ਵਾ, ਤੁਸੀਂ ਆਪਣੇ ਵੱਖਰਾ ਘਰ ਬਣਾ ਕੇ ਉੱਥੇ ਰਹੋ। ਏਦਾਂ ਦੀਆਂ ਗੱਲਾਂ ਮੈਨੂੰ ਕਰਦੀ, ਆਪਾਂ ਕਿੱਥੇ ਜਾਣਾ ਵਾ ਵੀ?
ਅੱਛਾ, ਘਰ ਵੱਲੋਂ ਵੀ ਕਹਿੰਦੀ ਆ?
ਇੰਨੀ ਗੱਲ ਵੀ ਕਹਿੰਦੀ, ਆਂਦੀ ਆਪਣਾ ਘਰ ਬਣਾ ਲਓ, ਅਸੀਂ ਨੀ ਤੁਹਾਨੂੰ ਇੱਥੇ ਰੱਖਣਾ ਹੈਗਾ। ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਉਹਨੂੰ ਦੱਸ ਦੇਣਾ ਵਾ ਤੇ ਫਿਰ ਵੇਖੀ, ਮੈਂ ਤੈਨੂੰ ਆਪੇ ਦੱਸ ਦਿੰਦਾ ਪਤਾ ਫਿਰ।
ਮੈਨੂੰ ਜਿੱਥੋਂ ਤੱਕ ਲੱਗਣ ਡਿਆ ਵਾ ਨਾ, ਕੁੜੀ ਦੀਆਂ ਗੱਲਾਂ ਸੱਚੀਆਂ ਹੋ ਜਾਣੀਆਂ ਵਾ।
ਉਹ ਮੈਨੂੰ ਉਦੋਂ ਕਹਿੰਦੀ ਸੀ ਵੀ ਆਪਣਾ ਬੰਦੋਬਸਤ ਕਰ ਲਾ, ਤੇਰੇ ਨਾਲ ਧੋਖਾ ਹੋਣਾ ਹੀ ਆ।
ਮੈਂ ਸਾਰਾ ਕੰਮ ਵੀ ਕਰਦੀ ਰਹਿੰਦੀ, ਹੁਣ ਤੇ ਮੈਂ ਰੋਟੀ ਪਾਣੀ ਵੀ ਬਣਾਉਣਾ ਸਿੱਖ ਲਿਆ, ਉਹ ਵੀ ਸਾਰਾ ਕਰਦੀ ਆ। ਜੇ ਕੱਪੜੇ ਉਹ ਕਦੀ ਮੁੰਡੇ ਦੇ ਮੇਰੇ ਗਾੜੀ ਸੁੱਟ ਜਾਂਦੀ ਆ, ਕਦੀ ਆਪਣੇ ਸੁੱਟ ਜਾਂਦੀ ਆ।
ਤਾਂ ਤੂੰ ਨਾ ਧੋਇਆ ਕਰ, ਤੂੰ ਕਾਹਲੀ ਧੋਨੀ ਆ? ਤੂੰ ਹੀ ਗਾੜੀਆਂ ਇਦਾਂ ਗਵਾ ਕੇ ਮਾਰਿਆ ਕਰ।
ਤੇ ਮੈਂ ਧੋਵਾਂ ਨਾ ਤਾਂ ਕੀ ਕਰਾਂ ਫਿਰ? ਮੇਰੀਆਂ ਬਾਹਾਂ ਮਰੋੜਦੀ, ਮੇਰੀ ਤੇ ਕੱਲ ਦੀ ਪੀੜ ਨਹੀਂ ਹਟੰਦੀ।
ਤੇ ਤੂੰ ਕਿਹੜੀ ਮਾੜੀ ਲਿੱਸੀ ਆ, ਤੂੰ ਵੀ ਗਾੜੀਆਂ ਮਰੋੜੀ ਆ ਅੱਜ ਬਾਵਾਂ, ਆਪੇ ਇਹਨੂੰ ਪਤਾ ਲੱਗ ਜਾਣਾ ਵਾ। ਫਿਰ ਇਹਨੇ ਆਪੇ ਹਟ ਜਾਣਾ ਵਾ ਗਾੜੀਆਂ।
ਮੈਂ ਮੈਂ ਸੋ ਘੜੀ ਚੁੱਪ ਕਰ ਜਾਂਦੀ ਵੀ ਚੱਲ ਕੋਈ ਗੱਲ ਨਹੀਂ, ਵੱਡੀ ਆ, ਚੱਲ ਵੀ ਚੱਲ ਇੰਨਾ ਮੈਨੂੰ ਕਰਦੀ ਰਹੀ ਪਹਿਲਾਂ, ਕਿੰਨਾ ਪਿਆਰ ਕਰਦੀ ਮੇਰੇ ਨਾਲ।
ਉਹ ਮੈਂ ਵੀ ਇਹੋ ਹੀ ਸੋਚਦਾ ਰਿਹਾ ਵਾਂ ਵੀ ਵੱਡੇ ਆ, ਕੀ ਇਹਨਾਂ ਗਾੜੀ ਕੂਣਾ ਵਾ, ਪਰ ਹੁਣ ਕੂਣਾ ਪੈਣਾ ਵਾ, ਠੀਕ ਆ ਨਾ? ਜੇ ਦਿਨ ਕੱਢਣੇ ਆ ਤੇ ਜੇ ਤੇਰੇ ਨਾਲ ਇਦਾਂ ਕਰਨੇ ਆ ਤੇ ਕੱਲ ਨੂੰ ਮੇਰੇ ਨਾਲ ਵੀ ਇਦਾਂ ਹੀ ਕਰਨਾ ਇਹਨਾਂ ਨੇ। ਦਲਜੀਤ ਨਾਲ ਤੇ ਮੈਂ ਅੱਜ ਹੀ ਗੱਲ ਕਰ ਲੈਣੀ ਆ, ਤੇ ਜੇ ਹੁਣ ਤੇਰੀ ਬਾਂਹ ਮਰੋੜੂਗੀ ਨਾ ਤਾਂ ਤੂੰ ਹੀ ਗਾੜੀਆਂ ਫੜ ਲਈ ਉਹਨੂੰ।
ਮੈਂ ਫਿਰ ਕੀ ਕਰੂੰਗੀ, ਕਿੱਦਾਂ ਕਰੂੰਗੀ ਉਹਦੇ ਨਾਲ ਫਿਰ?
ਜਿੱਦਾਂ ਉਹ ਬਾਹਾਂ ਮਰੋੜਦੀ ਆ ਨਾ, ਉਦਾਂ ਹੀ ਤੂੰ ਮਰੋੜਨੀ ਆ ਅੱਜ, ਫਿਰ ਇਹਨੂੰ ਆਪੇ ਅਕਲ ਆ ਜਾਣੀ।
ਔਰ ਕੋਈ ਗੱਲ ਨਹੀਂ ਆ, ਅੱਜ ਵੇਖੀ ਸਹੀ ਮੈਂ ਕਿੱਦਾਂ ਦੀ ਨੇਰੀ ਲੈ ਕੇ ਆਉਣੀ ਆ। ਇਹਦੇ ਵੇਖੀ ਉਹਦੀ ਗ- ਗੁੱਤ ਜੀ ਕਰਦੀ ਨਾ ਜਿਹੜੀ ਲੰਮੀ ਜੀ, ਵੇਖੀ ਅੱਜ ਮੈਂ ਕਿੱਦਾਂ ਇਹਦੀ ਘਮਾਉਣੀ ਆ ਜਿਹੜੀ ਹਟਦੀ ਨਹੀਂ ਆ। ਬੜੀਆਂ ਮੈਨੂੰ ਇਹਨੇ ਕਦੀ ਕਿਤੇ ਮੇਰੇ ਮਾਰ ਦਿੰਦੀ, ਕਦੀ ਕਿਤੇ ਮਾਰ ਦਿੰਦੀ ਆ। ਇਹ ਰਾਧੇ ਖਰੇ ਰੁਪਿੰਦਰ ਖਰੇ ਗੜੀ ਚੁੱਪ ਕੀਤੀ ਆ। ਕੋਈ ਨਹੀਂ, ਵੇਖੀ ਹੁਣ ਮੈਨੂੰ ਮੈਂ ਦੱਸਦੀ ਪਤਾ, ਮੱਤ ਚੰਗੀ ਦਊਂਗੀ।
ਜੇ ਤੈਨੂੰ ਗਾੜੀਆਂ ਕੁਛ ਕਹੂਗੀ ਨਾ, ਤੂੰ ਮੈਨੂੰ ਦੱਸੀ, ਮੈਂ ਆਪੇ ਪੁੱਛ ਲੂੰਗਾ ਇਹਨੂੰ, ਤੇ ਜਾਂ ਮੰਮੀ ਨੂੰ ਦੱਸੀ, ਮੰਮੀ ਨੇ ਵੀ ਆਪੇ ਗੱਲ ਕਰ ਲੈਣੀ ਇਹਨਾਂ। ਇਹ ਜਿਹੜੇ ਦੋਵੇਂ ਜੀ ਭੂਏ ਚੜੇ ਆ, ਕਦੀ ਵੱਖ ਕਰ ਦੋ ਤੇ ਕਦੀ ਕੁਛ ਕਰ ਦੋ ਇਹਨਾਂ ਨੂੰ।
ਨਾਲੇ ਜਿੱਦਾਂ ਕਹਿੰਦੇ ਆ ਵੀ ਤੁਸੀਂ ਘਰ ਆਪਣਾ ਵੱਖਰਾ ਬਣਾ ਲਓ, ਉੱਥੇ ਰਹਿ ਲਓ, ਤੇ ਆਪਾਂ ਕਿੱਥੇ ਜਾਵਾਂਗੇ, ਕਿੱਥੇ ਰਵਾਂਗੇ ਜਾ ਕੇ?
ਇਹਨਾਂ ਨੂੰ ਮੈਂ ਦਿੰਨਾ ਵਾ ਨਾ ਘਰ, ਮੈਂ ਵੀ ਤਾਂ ਕਮਾਈ ਕਰਦਾ ਰਿਹਾ ਵਾਂ ਘਰ ਦੇ ਵਿੱਚ।
ਆਪਾਂ ਇਦਾਂ ਕਰਾਂਗੇ ਨਾ ਹੋਣਾ ਫਿਰ ਆਪਾਂ ਪਿੰਡ ਚਲ ਜਾਂਗੇ ਆਪਣੇ।
ਉਹ ਸ਼ਦੈਣੇ ਕਿਤੇ ਉਹਦੇ ਸਾਹਮਣੇ ਨਾ ਏਦਾਂ ਨਾਂ ਲੈ ਲਈ ਵੀ ਅਸੀਂ ਆਪਣੇ ਪਿੰਡ ਚੱਲ ਜਾਣਾ ਵਾ, ਠੀਕ ਆ ਨਾ? ਉਹਨਾਂ ਦੇ ਚੜ ਜਾਣਾ ਵਾ ਭੂਏ। ਹਾਂ ਗੱਲ ਨਹੀਂ ਕਹਿਣੀ ਮੁੜ ਕੇ, ਅਸੀਂ ਇਹੋ ਕੋਠੀ ਰੱਖਣੀ ਆ। ਮੈਂ ਵੀ ਤਾਂ ਘਰ ਦੇ ਵਿੱਚ ਕਮਾਈ ਕਰਦਾ ਰਿਹਾ ਵਾਂ।
ਮੈਨੂੰ ਨੀ ਪਤਾ ਪੂਰਾ ਇਹਨਾਂ ਗੱਲਾਂ ਦਾ ਕਿੱਦਾਂ ਕਰਦੀਆਂ ਤੇ ਕਿੱਦਾਂ ਨਹੀਂ। ਮੈਂ ਕਦੀ ਮੈਂ ਤਾਂ ਕਦੀ ਇਦਾਂ ਦਾ ਕੰਮ ਵੇਖਿਆ ਨਹੀਂ ਜਿੱਦਾਂ ਦਾ ਇਹ ਡਈਆਂ ਵਾ ਕਰਨ। ਆਹੋ
ਬਾਕੀ ਮੈਂ ਗੱਲਬਾਤ ਜਿਹੜੀ ਆ ਨਾ ਉਹ ਸਾਰੀ ਸਾਂਭ ਲੈਣੀ ਆ, ਪਰ ਤੇਰੀਆਂ ਜੇ ਬਾਹਾਂ ਮਰੋੜੋਗੀ ਨਾ, ਤੂੰ ਗਾੜੀਆਂ ਅੱਜ ਮਰੋੜਨੀਆਂ ਹੀ ਆ।
ਅੱਜ ਵੇਖਿਓ ਸਹੀ ਤੂੰ, ਜੇ ਕੋਈ ਛਡਾਉਣ ਵੀ ਆਇਆ ਨਾ ਤਾਂ ਤਾਂ ਵੀ ਨਹੀਂ ਮੈਂ ਛੱਡਣੀਆਂ ਨਾ।
ਆਹੋ ਆਹੋ,
ਵੇਖਿਓ ਮੈਂ ਅਜੇ ਦੀ ਨੇਰੀ ਕਿੱਦਾਂ ਲਿਆਉਣੀ ਆ।
ਤੂੰ ਤੇ ਮੈਨੂੰ ਉਦੋਂ ਦਾ ਦੱਸਿਆ ਹੀ ਨਹੀਂ ਆ, ਮੈਂ ਤੇ ਉਦੋਂ ਦੀ ਗੱਲ ਕਰਨੀ ਸੀ ਘਰ ਦੇ ਵਿੱਚ।
ਮੈਂ ਤਾਂ ਤਾਂ ਨਹੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਐਵੇਂ ਵੀ ਚੱਲ ਕੀ ਕਹਿਣਾ ਵਾ।
ਉਹ ਵੱਡਾ ਜਿਹੜਾ ਵਾ ਨਾ ਹਵੇਲੀ ਆ ਡਿਆ ਕੰਮ ਕਰਨ, ਮੈਂ ਜਾਣਾ ਉਹਦੇ ਵੱਲ ਤੇ ਉਹਨਾਂ ਵੀ ਗੱਲ ਕਰਕੇ ਆਉਣਾ ਵਾ ਵੀ ਤੇਰੀ ਘਰ ਦੀ ਇਦਾਂ ਕਹਿਣ ਡਈ ਆ ਵੀ ਕੋਠੀ ਸਾਡੀ ਆ।
ਜਾਓ ਕਰਕੇ ਆਓਗੇ ਫਿਰ ਉਹਨੂੰ ਪੁ- ਪੁੱਛੋ ਜਾ ਕੇ ਨਾਲੇ ਨਾ।
ਆਹ ਤੂੰ ਚਾਹ ਬਣਾ ਮੇਰੇ ਆਉਂਦਿਆਂ ਨੂੰ, ਚੰਗਾ ਬਣਾ ਦੀ ਯਾਰ ਘੁੱਟ, ਮੇਰਾ ਸਿਰ ਬੜਾ ਪਾਟਣ ਡਿਆ ਵਾ ਤੇ ਉਤੋਂ ਹਾਂ ਗੱਲਾਂ ਦੱਸਣ ਡਈ ਆ ਤੂੰ।
ਚਾਹ ਚਾਹ ਬਣਾ ਦਿੰਨੀ ਆ। ਆ ਬਣਾ ਦਿੰਨੀ ਆ, ਕੋਈ ਗੱਲ ਨਹੀਂ ਆ, ਮੇਰਾ ਤੇ ਆਪ ਪਾਟਣ ਦਿਆ ਵਾ ਤੇ ਮੈਂ ਦੱਸ ਕੀ ਕਰਾਂ?
ਆਹ ਮੈਂ ਕਰਕੇ ਆਉਣਾ ਗੱਲ ਨਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ। ਇਹ ਕਹਿੰਦੀ ਆ ਵੀ ਆਪਣੇ ਘਰ ਬਣਾ ਲਓ, ਆਪਣੇ ਘਰ ਚਲ ਜਾਓ। ਆਪਾਂ ਦੱਸ ਹੁਣ ਕਿੱਥੇ ਚਲ ਜਾਈਏ? ਕੋਈ ਨਹੀਂ, ਮਾਤਾ ਨੂੰ ਕਹਿੰਨੀ ਆ ਵੀ ਜੇ ਇੱਥੇ ਕੋਈ ਜੰਗ ਜੁੰਗ ਹੋ ਗਿਆ, ਕੋਈ ਲੜਾਈ ਲੜੂਈ ਹੋ ਗਈ ਤਾਂ ਮੁੜ ਕੇ ਇੱਥੇ ਹੀ ਆਉਣਾ ਹੀ ਆ। ਹੋਰ ਨਾ ਹੋਵੇ ਮੁੜ ਕੇ ਤੂੰ ਵੀ ਨਾ ਸਾਂਭੇ ਸਾਨੂੰ। ਤੂੰ ਤੇ ਸਾਂਭ ਲਈ ਕਿਤੇ, ਤੂੰ ਨਾ ਹੁਣ ਕਦੇ ਇਦਾਂ ਕਰੀ ਸਾਡੇ ਨਾਲ।
ਵੇਖ ਲਾ, ਅੱਗੇ ਆ ਕੇ ਸਾਰਾ ਕੰਮ ਕਰਦਾ ਇਹ ਹਵੇਲੀ ਦਾ, ਹੁਣ ਜਦੋਂ ਦੀ ਘਰ 'ਚ ਗੱਲ ਹੋਈ ਆ ਨਾ ਤੇ ਕੁਝ ਨਹੀਂ ਕਰਦਾ। ਆ ਕੇ ਕੱਪੜੇ ਲੀੜੇ ਪਾਏ ਹੁੰਦੇ ਆ, ਪਾਣੀ ਕਿਹੜੇ ਬਣੇ ਤੁਰ ਪੈਂਦਾ ਵਾ। ਇਹਦੇ ਨਾਲ ਵੀ ਗੱਲ ਕਰਨੀ ਪੈਣੀ ਆ। ਸੰਦੀਪ ਦੀ ਗੱਲ ਠੀਕ ਹੀ ਆ। ਹੁਣ ਆਉਂਦਾ ਤੁਰਿਆ, ਪਤਾ ਵੀ ਕੰਮ ਨਿਬੜ ਗਿਆ ਵਾ ਤਾਂ ਹੋ ਆਉਣ ਡਿਆ ਵਾ, ਕਿੱਡੇ ਬੂਟ ਪਾ ਕੇ ਆਉਣ ਡਿਆ ਏ।
ਉਹ ਭਾਜੀ, ਆਹ ਕੰਮ ਮੈਂ ਕਰ ਲੈਣਾ ਸੀ ਆਣ ਕੇ, ਤੁਸੀਂ ਐਵੇਂ ਖੇਚਲ ਡੇ ਜੇ ਕਰਨ।
ਨਹੀਂ ਕਰਨਾ ਕਦੋਂ ਅਸੀਂ? ਟਾਈਮ ਕਿੰਨਾ ਹੋ ਗਿਆ ਪਤਾ ਵਾ? ਬੂਟ ਸੂਟ ਪਾਏ ਆ।
ਉਹ ਮੈਨੂੰ ਮਾੜਾ ਜਿਹਾ ਸ਼ਹਿਰ ਹੀ ਦੋ ਦਿਨ ਦਾ ਕੰਮ, ਤਾਂ ਕਰਕੇ ਦੋ ਦਿਨ ਮੈਨੂੰ ਜਾਣਾ ਪਿਆ ਵਾ।
ਅੱਗੇ ਕਦੀ ਸ਼ਹਿਰ ਕੰਮ ਹੋਇਆ ਨਹੀਂ ਹਨਾ, ਹੁਣ ਸ਼ਹਿਰ ਕੰਮ ਪੈਣ ਡਿਆ ਪਏ ਆ। ਜਦੋਂ ਦੀਆਂ ਘਰ 'ਚ ਗੱਲਾਂ ਹੋਈਆਂ ਨਾ, ਤੂੰ ਬਦਲ ਗਿਆ ਵਾ।
ਉਹ ਭਾਜੀ, ਮੈਂ ਨੀਗਾ ਬਦਲਿਆ, ਤੁਸੀਂ ਸਾਰਾ ਟੱਬਰ ਬਦਲ ਗਏ ਜੀ।
ਨਹੀਂ, ਅਸੀਂ ਕਿੱਦਾਂ ਬਦਲ ਗਏ ਦੱਸ?
ਉਹ ਭਾਜੀ, ਤੁਸੀਂ ਮੈਨੂੰ ਇੱਥੇ ਮਿਹਣੇ ਮਾਰੀ ਜਾਣ ਡੇ ਜੇ ਤੇ ਰੁਪਿੰਦਰ ਨੂੰ ਸੰਦੀਪ ਮਾਰੀ ਜਾਣ ਡਈ ਆ। ਉਹ ਕਦੀ ਉਹਦੀ ਬਾਂਹ ਮਰੋੜ ਦਿੰਦੀ ਆ, ਕਦੀ ਕੁਛ ਕਰ ਦਿੰਦੀ ਆ। ਇਹ ਦੱਸੋ ਗੱਲਾਂ ਚੰਗੀਆਂ ਵਾ?
ਉਹ ਕੁਛ ਨਹੀਂ ਕਰਦੀ ਸੰਦੀਪ। ਸੰਦੀਪ ਨੇ ਨਾ ਸਾਰਾ ਘਰ ਜੋ ਸਵਾਰਤਾ ਵਾ, ਤੈਨੂੰ ਵੀ ਪਤਾ ਵਾ ਜਦੋਂ ਉਹ ਆਈ ਸੀ ਤੇ ਘਰ 'ਚ ਕੀ ਸੀ ਤੇ ਹੁਣ ਕੀ ਆ, ਸਭ ਕੁ ਉਹਨੇ ਸਵਾਰਿਆ ਵਾ, ਤਾਂ ਗੱਲਾਂ ਹੋਣੀਆਂ ਵਾ।
ਤੇ ਭਾਜੀ, ਕਮਾਈ ਕੀਤੀ ਆ ਘਰ ਦੇ ਵਿੱਚ ਤੇ ਫੇਰ ਹੀ ਸਵਾਰਿਆ ਗਿਆ ਵਾ।
ਉਹ ਜਨਾਨੀ ਦੇ ਹੱਥ ਵਸ ਹੁੰਦਾ ਵਾ।
ਹਾਂ।
ਜੇ ਉਹੋ ਜਿਹੀ ਆਈ ਹੁੰਦੀ ਨਾ ਕੋਈ ਜਾਰਨ ਵਾਲੀ, ਹੁਣ ਰੁਪਿੰਦਰ ਨੇ ਅੱਗੇ ਕੀ ਬਣਾ ਲਿਆ ਵਾ? ਬਣਿਆ ਕੁਛ?
ਤੇ ਰੁਪਿੰਦਰ ਜਾਣ ਡਈ ਆ, ਹੁਣ ਕੰਮ ਕੁਮ ਤਾਂ ਸਾਰਾ ਧੱਕੀ ਫਿਰਦੀ ਆ ਉਹ। ਹੁਣ ਇਹ ਕੰਮ ਨੂੰ ਹੱਥ ਨਹੀਂ ਲਾਉਂਦੀ।
ਉਹ ਕੰਮ ਹੀ ਹੁਣ ਹੀ ਕਰਨ ਲੱਗੀ ਆ ਨਾ, ਆ ਚਾਰ ਦਿਨ ਹੋਏ ਕੰਮ ਕਰਦੀ ਨੂੰ, ਹੁਣ ਤੁਹਾਨੂੰ ਗੱਲਾਂ ਆਉਣ ਡਿਆ ਪਈਆਂ ਵਾ।
ਤੇ ਪਰ ਫਿਰ ਬਾਹਾਂ ਬੂਹਾਂ ਮਰੋੜਨ ਵਾਲੀ ਕਿਹੜੀ ਗੱਲ ਹੋਈ ਭਲਾ?
ਉਹ ਕਿੰਨੇ ਬਾਹਾਂ ਮਰੋੜੀਆਂ ਯਾਰ?
ਆਹ। ਉਹ ਤੇ ਮੈਂ ਆਪ ਵੇਖਿਆ।
ਉਹ ਜੋ ਕਹਿੰਦੇ ਉਹਦੇ ਮਗਰ ਲੱਗਾ ਤੂੰ। ਤੂੰ ਕਦੋਂ ਵੇਖ ਲੈ ਦੱਸ ਭਲਾ?
ਤੁਸੀਂ ਨੀ ਮਗਰ ਲੱਗੇ ਉਹਦੇ, ਜੋ ਉਹ ਕਹਿੰਦੀ ਤੁਸੀਂ ਉਹ ਮੈਨੂੰ ਸੁਣਾਈ ਜਾਣ ਡੇ ਆ।
ਲਵਲੀ, ਤੂੰ ਬੋਲਣ ਕਿੱਦਾਂ ਡਿਆ ਯਾਰ? ਤੂੰ ਅੱਗੇ ਇਦਾਂ ਬੋਲਦਾ ਮੇਰੇ ਨਾਲ?
ਉਹ ਭਾਜੀ, ਮੈਨੂੰ ਵੀ ਪਤਾ ਵਾ ਵੀ ਘਰ ਦੇ ਵਿੱਚ ਕਿਹੜੀਆਂ ਗੱਲਾਂ ਹੋਣ ਡੀਆਂ। ਮੈਂ ਨਿਆਣਾ ਤੇ ਹੈ ਨਹੀਂ ਆ। ਪੈਲੀ ਬੰਨਾ ਵੀ ਤੁਸੀਂ ਆਂਦੇ ਅਸੀਂ ਸਾਂਭ ਲੈਣਾ ਵਾ, ਘਰ ਬਾਹਰ ਵੀ ਸਾਡਾ ਵਾ, ਤੇ ਜੇ ਅਸੀਂ ਨਹੀਂ ਪੜ੍ਹੇ ਲਿਖੇ ਤੇ ਅਸੀਂ ਕਿੱਧਰ ਨੂੰ ਜਾਈਏ ਹੁਣ? ਤੁਸੀਂ ਦੱਸ ਦਿਓ ਨਾ ਫਿਰ ਸਾਨੂੰ।
ਉਹ ਜਾਣਾ ਕਿੱਧਰ ਨੂੰ ਆ? ਚੁੱਪ ਕਰਕੇ ਨਾ ਤਵੱਖ ਹੋ ਜਾਈਏ। ਸੰਦੀਪ ਸਹੀ ਕਹਿਣ ਡਈ ਆ, ਹੁਣ ਇਦਾਂ ਹੀ ਕਰਨਾ ਪੈਣਾ ਵਾ, ਇਹ ਕੰਮ ਇਦਾਂ ਹੀ ਚੱਲਣਾ ਵਾ, ਇਹ ਵੱਖ ਹੋ ਕੇ ਸਰਨਾ ਵਾ। ਨਹੀਂ ਤੇ ਨਾ ਕਦੀ ਕੋਈ ਗੱਲਾਂ ਕਰ ਦਿੰਦਾ ਉਹਨੂੰ, ਕਦੀ ਕੋਈ ਗੱਲਾਂ ਕਰ ਦਿੰਦਾ ਵਾ।
ਉਹ ਬਸ ਭਾਜੀ, ਇਹੋ ਕੋਈ ਸੁਣਨਾ ਸੀ ਤੁਹਾਡੇ ਮੂੰਹੋਂ ਮੈਂ। ਤੁਹਾਡੇ ਮੂੰਹੋਂ ਇਹ ਗੱਲ ਚੰਗੀ ਨੀ ਗਾ ਲੱਗਦੀ।
ਉਹ ਚੰਗੀ ਤਾਂ ਨਹੀਂ ਲੱਗਣ ਡਈ ਹੁਣ ਤੈਨੂੰ, ਤੈਨੂੰ ਪਤਾ ਲੱਗ ਗਿਆ ਵਾ ਕਿ ਵੱਖ ਹੋਣਾ ਵਾ। ਤੁਹਾਨੂੰ ਪਤਾ ਵਾ ਅੱਗੇ ਸਭ ਕੁਝ ਕਰੀ ਜਾਂਦਾ ਸੀ, ਟੈਨਸ਼ਨ ਸਾਡੀ ਇਹ ਲੈਂਦਾ ਸੀ, ਹੁਣ ਤੁਹਾਨੂੰ ਟੈਨਸ਼ਨ ਲੈਣੀ ਪੈਣੀ ਹੈ।
ਉਹ ਵੀਰ ਜੀ, ਮੈਂ ਵੀ ਤੁਹਾਨੂੰ ਰੁਪਈਏ ਰੁਪਈਏ ਦਾ ਹਿਸਾਬ ਦਿੰਦਾ ਰਿਹਾ ਵਾਂ, ਠੀਕ ਆ ਨਾ? ਉਹ ਇਹ ਕਰਕੇ ਵੀ ਤੁਸੀਂ ਮੇਰੇ ਵੱਡੇ ਵੀਰ ਸੀ, ਨਾਲੇ ਮੈਂ ਤੁਹਾਨੂੰ ਵੀਰ ਨਹੀਂ ਸਮਝਦਾ, ਮੈਂ ਤੁਹਾਨੂੰ ਪਿਓ ਦਾ ਦਰਜਾ ਦਿੱਤਾ ਸੀ, ਤੇ ਪਰ ਤੁਸੀਂ ਆਹ ਮੁੱਲ ਪਾਉਂਦੇ ਜੇ ਮੇਰਾ।
ਉਹ ਮੈਂ ਤੇਰੇ ਨਾਲ ਕਿੱਥੋਂ ਮਾੜੀ ਕੀਤੀ ਦੱਸ ਭਲਾ? ਜੇ ਕਿਤੇ ਘਰ ਵੰਡਿਆ ਜਾਊਗਾ ਤਾਂ ਦੋ ਹਿੱਸੇ ਹੋਣੇ ਆ, ਮੈਂ ਕਦੋਂ ਮੁੱਕ ਰਿਹਾ ਵਾਂ?
ਉਹ ਤੁਸੀਂ ਕਹਿਣ ਡੇ ਜੇ ਨਾ ਦੋ ਹਿੱਸੇ ਹੋਣੇ ਆ, ਪਰ ਨਾਲ ਦੀ ਤੁਹਾਡੀ ਨੀ ਨਾ ਕਹਿਣ ਡਈ।
ਉਹ ਜੋ ਮਰਜ਼ੀ ਕਹਿੰਦੀ ਰਵੇ ਆ, ਤੂੰ ਐ ਜਨਾਨੀਆਂ ਦੀ ਗੱਲਾਂ 'ਚ ਠੀਕ ਹੈ ਨਾ? ਮੈਂ ਜਨਾਨੀਆਂ ਦੀ ਗੱਲਾਂ 'ਚ ਨਹੀਂ ਹੁੰਦਾ, ਠੀਕ ਹੈ ਨਾ?
ਚਲੋ ਵੇਖ ਲਾਂਗੇ ਜਦੋਂ ਵੱਖ ਹੋਣਾ ਵਾ। ਫਿਰ ਕੋਠੀ ਪਾ ਦਿਓ ਫਿਰ ਇੱਕ।
ਓਏ ਹੋਵਾਂਗੇ, ਕੋਈ ਗੱਲ ਨਹੀਂ, ਕਿਸੇ ਗ- ਕਿਸੇ ਗੱਲਬਾਤ ਨਹੀਂ ਹੋਵਾਂਗੇ, ਕੋਠੀ ਵੀ ਪਾ ਲਾਂਗੇ, ਐਦਾਂ ਨਹੀਂ ਹੁੰਦੇ, ਠੀਕ ਆ? ਐਵੇਂ ਨਾ ਨਿਆਣਿਆਂ ਦੀ ਗੱਲਾਂ ਕਰੀ ਜਾ।
ਉਹ ਪਰ ਵੱਖ ਹੋਣ ਵਾਲੀ ਗੱਲ ਕਿਹੜੀ ਆ ਗਈ ਆ ਵਿੱਚ? ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ।
ਉਹ ਜਦੋਂ ਨਹੀਂ ਇਕੱਠੀਆਂ ਰਹਿੰਦੀਆਂ ਹੁਣ ਤੇ ਕੀ ਕਰਨਾ ਵਾ?
ਉਹ ਭਾਜੀ ਜਿੰਨਾ ਕਸੂਰ ਵਾ ਨਾ ਭਾਬੀ ਸੰਦੀਪ ਦਾ ਵਾ, ਠੀਕ ਆ ਨਾ?
ਇਹ ਜਨਾਨੀਆਂ ਦੋ ਕਦੇ ਇਕੱਠੀਆਂ ਨਹੀਂ ਰਹਿ ਸਕਦੀਆਂ। ਆਹੋ, ਸੰਦੀਪ ਦਾ ਕਸੂਰ ਕੱਢੀ ਜਾਓ ਬਸ।
ਕੁੜੀ ਨੂੰ ਵੀ ਉਹਨੇ ਘਰੋਂ ਕੱਢਿਆ ਵਾ, ਇਹ ਕੁੜੀ ਵੀ ਇੱਥੇ ਆਉਣ ਜੋਗੀ ਨਹੀਂ ਰਹੀ ਜਿੱਦਾਂ ਦੀਆਂ ਉਹਨੂੰ ਗੱਲਾਂ ਬਾਤਾਂ ਹੋਈਆਂ ਵਾ।
ਓਏ ਆਉਣਾ ਕਿੱਥੋਂ ਉਹਨੇ? ਚੰਗੇ ਕੰਮ ਕਰਦੀ ਨਾ ਤੇ ਇੱਥੇ ਰਹਿੰਦੀ। ਹੁਣ ਮੇਰੀ ਗੱਲ ਸੁਣ, ਇੱਧਰ ਦੀ ਗੱਲ ਉੱਧਰ ਕਰੀ ਜਾਣੀ, ਉੱਧਰ ਦੀ ਗੱਲ ਇੱਧਰ ਕਰੀ ਜਾਣੀ, ਫਿਰ ਨਹੀਂ ਘਰ ਚੱਲਦੇ ਹੁੰਦੇ, ਠੀਕ ਹੈ ਨਾ? ਇਹ ਤੈਨੂੰ ਵੀ ਪਤਾ ਕੀ ਹੁੰਦਾ ਸੀ ਘਰ 'ਚ।
ਉਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੀਆਂ ਗੱਲਾਂ ਹੁੰਦੀਆਂ ਵਾ ਘਰ ਦੇ ਵਿੱਚ।
ਉਹ ਐਵੇਂ ਮਈ ਮਈ ਨਾ ਕਰੀ ਜਾ, ਠੀਕ ਹੈ ਨਾ? ਜਿੱਦਾਂ ਸੰਦੀਪ ਕਹਿੰਦੀ ਹੈ ਨਾ, ਮੈਂ ਕਰਨਾ ਉਦਾਂ ਹੀ। ਤੇ ਮੇਰੀ ਗੱਲ ਸੁਣ, ਅੱਡ ਤੇ ਹੋਣਾ ਹੀ ਹੈ ਕਿਸੇ ਦਿਨ ਨੂੰ, ਅੱਜ ਨਹੀਂ ਹੋਣਾ ਦੋਵਾਂ ਸਾਲਾਂ ਨੂੰ ਹੋ ਜਾਂਗੇ, ਹੋਣਾ ਤੇ ਪੈਣਾ ਹੀ ਆ। ਤੇ ਠੀਕ ਹੈ ਨਾ, ਚੁੱਪ ਕਰਕੇ ਅੱਡ ਹੋ ਜਾਈਏ। ਉਹ ਇਹ ਤੋਂ ਚੰਗਾ ਇਹੋ ਹੀ ਆ, ਚੁੱਪ ਕਰਕੇ ਨਾ ਅੱਡ ਹੋ ਜਾਓ ਤੇ ਲੋਕਾਂ ਨੂੰ ਤਮਾਸ਼ਾ ਲਾ ਕੇ ਨਾ ਦੱਸੀਏ।
ਉਹ ਵੀਰ ਜੀ ਅੱਗੇ ਤਾਂ ਤੁਸੀਂ ਕਹਿਣ ਡੇ ਸੀ ਵੀ ਮੈਂ ਜਨਾਨੀਆਂ ਦੀਆਂ ਗੱਲਾਂ ਥੱਲੇ ਨਹੀਂ ਆਉਂਦਾ, ਤੇ ਹੁਣ ਦੱਸੋ ਕੌਣ ਆਇਆ ਵਾ, ਮੈਂ ਆਇਆ ਕਿ ਤੁਸੀਂ ਆਏ ਜੇ?
ਉਹ ਜਿਹੜੀ ਗੱਲ ਕਰਨੀ ਉਹ ਕਰਨੀ ਪੈਣੀ, ਠੀਕ ਹੈ ਨਾ? ਭਾਵੇਂ ਕਿਸੇ ਵੀ ਤਰੀਕੇ ਨਾਲ ਕਰ ਲਓ।
ਇਹਦਾ ਮਤਲਬ ਇਹੋ ਹੀ ਆ ਵੀ ਬਹੁਤੇ ਦਿਨ ਨਹੀਂਗਾ ਹੁਣ ਪੈਣੇ, ਠੀਕ ਆ ਨਾ?
ਬਸ ਲੱਗ ਹੀ ਗਿਆ ਪਤਾ ਤੈਨੂੰ, ਫਿਰ ਫਿਰ ਬਹੁਤੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ ਆ।
ਚੱਲ ਵੇਖ ਲਓ ਜਿੰਨਾ ਕੁ ਤੁਹਾਡੇ ਕੋਲ ਹੁੰਦਾ ਵਾ ਕਰ ਆਓ, ਬਾਕੀ ਮੈਂ ਕਰ ਲੂੰਗਾ ਆਣ ਕੇ।
ਉਹ ਮੈਂ ਕਰ ਲਿਆ ਵਾ, ਠੀਕ ਹੈ ਨਾ? ਮੈਨੂੰ ਪਤਾ ਹੁਣ ਤੂੰ ਕੀ ਕਰਨਾ ਵਾ। ਜਿੱਦਾਂ ਉਹਨੇ ਸਿਖਾ ਕੇ ਭੇਜਿਆ ਉਦਾਂ ਆ ਕੇ ਬੋਲੀ ਜਾਣ ਡਿਆ ਵਾ। ਅੱਗੇ ਕਿਤੇ ਮੇਰੇ ਅੱਗੇ ਬੋਲਿਆ ਸੀ ਇਹ? ਇਹਨੂੰ ਵੀ ਹਵਾ ਹੋ ਗਈ ਹੁਣ ਕੇ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਮੱਥੇ ਤੇ ਹੱਥ ਰੱਖ ਕੇ ਬਹਿ ਗਿਆ ਵਾ। ਪੁੱਛਾਂ ਨਾ ਭਲਾ ਜਾ ਕੇ ਇਹਨੂੰ। ਲਵਲੀ, ਕੀ ਗੱਲ ਹੋਈ ਆ? ਠੀਕ ਵੀ ਆ?
ਉਹ ਹੈ ਤੇ ਠੀਕ ਆ ਮਾਤਾ, ਗੱਲ ਕੀ ਹੋਣੀ ਆ?
ਹਾਂ,
ਵੱਡੇ ਮੁੰਡੇ ਤੇ ਗੱਲਾਂ ਨਹੀਂ ਸੁਣੀਆਂ ਆਪਣੇ ਦੀਆਂ?
ਕੀ ਹੋ ਗਿਆ ਹੁਣ?
ਤੈਨੂੰ ਵੀ ਪਤਾ ਹੀ ਆ ਘਰ ਦੇ ਵਿੱਚ ਕੀ ਹੋਣ ਡਿਆ ਵਾ। ਕੋਈ ਕਿਸੇ ਦਾ ਨਾਂ ਲਾ ਦਿੰਦਾ ਵਾ ਤੇ ਕੋਈ ਕਿਸੇ ਦਾ ਲਾ ਦਿੰਦਾ ਵਾ। ਪਹਿਲਾਂ ਕੁੜੀ ਨੂੰ ਕੱਢਿਆ ਸੀ ਘਰੋਂ ਤੇ ਹੁਣ ਆਪਣੀ ਲੀਲਾ ਰਚਾ ਕੇ ਬੈਠੇ ਆ।
ਕੰ- ਨਹੀਂ, ਜਿਹਦੀ ਇਹਨਾਂ ਨੂੰ ਆਵਾਜਾਰੀ ਉਹ ਤੇ ਵਿਚਾਰੀ ਚਲ ਗਈ ਆਪਣੇ ਘਰ, ਤੇ ਹੁਣ ਇਹਨਾਂ ਨੂੰ ਕਾਹਦੀ ਆ? ਹੁਣ ਦੋ ਟਿੱਕੀਆਂ ਪਕਾਉਂਦੀਆਂ ਬੜੀਆਂ ਔਖੀਆਂ ਹੁੰਦੀਆਂ ਨੇ।
ਉਹ ਰੁਪਿੰਦਰ ਤਾਂ ਨੀ ਗਾ ਗੱਲ ਕਰਦੀ ਕੋਈ ਵੀ, ਉਹ ਸੰਦੀਪ ਨੀ ਗਾ ਕਿਸੇ ਪਾਸੇ ਲੱਗਣ ਦੇਣ ਡਈ ਹੁਣ।
ਸੰਦੀਪ ਕੀ ਚਾਹੁੰਦੀ ਆ ਹੁਣ?
ਸੰਦੀਪ ਇਹੋ ਚਾਹੁੰਦੀ ਓ ਕਿ ਸਾਰੇ ਥਾਂ ਤੇ ਮੱਲ ਮਾਰਾਂ, ਪੈਲੀ ਤੇ ਵੀ ਮੈਂ ਮੱਲ ਮਾਰਾਂ ਤੇ ਘਰ ਤੇ ਵੀ ਮੈਂ ਮਾਰਾਂ, ਤੇ ਅਸੀਂ ਕਿੱਧਰ ਨੂੰ ਜਾਣਾ?
ਉਹ ਤੁਹਾਨੂੰ ਤੇ ਮੇਰੇ ਨਾਲ ਵੀ ਗੱਲ ਕੀਤੀ ਸੀ ਤੇ ਮੈਂ ਤੁਹਾਨੂੰ ਨਹੀਂ ਦੱਸਿਆ। ਮੈਂ ਇਹਨਾਂ ਨੇ ਫੇਰ ਰੌਲੀ ਪਾਉਣੀ ਆ ਇਹਨਾਂ ਨੇ। ਤੇ ਤੈਨੂੰ ਕਿਹਨੇ ਦੱਸਿਆ ਵਾ?
ਉਹ ਮੈਨੂੰ ਮਾਤਾ ਕਿੰਨੇ ਦੱਸਣਾ, ਮੈਂ ਗਿਆ ਸੀ ਹਵੇਲੀ ਤੇ ਵੀਰ ਡਿਆ ਸੀ ਉੱਥੇ ਮਾਂਜਾ ਜਿਹਾ ਮਾਰਨ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸ਼ਹਿਰੋਂ ਆ ਗਿਆ ਤੇ ਮੈਂ ਕਰ ਦੇਣਾ ਆਣ ਕੇ। ਤੂੰ ਤੇ ਸੂਟ ਬੂਟ ਪਾ ਕੇ ਤੁਰਿਆ ਫਿਰਨਾ ਵਾ, ਤੈਨੂੰ ਕੀ ਲੋੜ ਆ ਕਰਨ ਦੀ? ਤੇ ਅੱਗੇ ਵੀ ਤੇ ਦੱਸ ਮੈਂ ਹੀ ਕਰਨਾ ਵਾ। ਮੈਂ ਤਾਂ ਕਦੀ ਕੰਮ ਲੋ ਕਿਹਾ ਹੀ ਨਹੀਂ ਇਹਨਾਂ ਨੂੰ ਵੀ ਤੁਸੀਂ ਕੰਮ ਕਰੋ। ਮੁੜ ਕੇ ਘਰ ਦੀਆਂ ਗੱਲਾਂ ਲੈ ਕੇ ਬਹਿ ਗਿਆ।
ਤੇ ਕਹਿਣ ਡਿਆ ਪਿਆ ਵੀ ਇਹ ਸੰਦੀਪ ਦਾ ਨਾਂ ਲੱਗਦਾ ਵਾ, ਕੋਈ ਵੀ ਗੱਲ ਘਰ ਦੇ ਵਿੱਚ ਹੋ ਜਾਂਦੀ ਆ ਤੇ।
ਤੇ ਸੰਦੀਪ ਕਰਦੀ ਆ ਤੇ ਫੇਰ ਹੀ ਉਹਦਾ ਨਾਂ ਲੱਗਦਾ ਵਾ, ਅੱਗੇ ਕਿਉਂ ਨੀ ਲੱਗਾ?
ਉਹ ਮੈਂ ਤੇ ਉਹਨੂੰ ਕਿਹਾ ਬਥੇਰਾ ਹੀ, ਪਰ ਉਹ ਗੱਲ ਤੇ ਉਹ ਆਉਂਦਾ ਹੀ ਨਹੀਂ।
ਅੱਗੇ ਉਹਨੂੰ ਮਗਰ ਲਾ ਲਿਆ ਸੀ ਤੇ ਹੁਣ ਉਹਦੀਆਂ ਜਿਹੜੀਆਂ ਗੱਲਾਂ ਸੀ ਉਹ ਸੱਚਾਈ ਹੁਣ ਸਾਹਮਣੇ ਆਉਣ ਡਈ ਓ।
ਉਹ Rupinder ਤੇ ਵਿਚਾਰੀ ਸੱਚੀ ਸੀ, ਉਹਨੂੰ ਜੋ ਕਹਿੰਦੀ ਉਹ ਕਰਦੀ ਸੀ ਉਹ। ਹੁਣ ਵੀ ਤੇ ਕੰਮ ਕਰਨੀ ਡਈ ਆ ਸਾਰਾ।
ਪੁੱਤ ਕੰਮ ਤੇ ਉਹਨੂੰ ਸਾਰਾ ਹੀ ਆਉਂਦਾ ਸੀ, ਇਹੋ ਹੀ ਨਹੀਂ ਸੀ ਕਰਨ ਦਿੰਦੀ ਉਹਨੂੰ। ਸ਼ਦੈਨ ਤੇ ਇਹਨੇ ਬਣਾਇਆ ਸੀ ਉਹਨੂੰ। ਚੰਗੀ ਭਲੀ ਆ ਹੁਣ ਵੀ ਤੇ ਉਹੀ ਹੀ Rupinder ਵਾ, ਹੋਰ ਤੇ ਨਹੀਂ ਬਣ ਗਈ ਕੋਈ ਵੀ। ਸਾਰਾ ਕੰਮ ਲਈ ਫਿਰਨ ਡਈ ਆ ਹੁਣ।
ਮੁੜ ਕੇ ਗੱਲਾਂ ਬਾਤਾਂ ਦੇ ਵਿੱਚ ਪੈਂਦਾ ਲੈਂਦਾ ਕਹਿੰਦਾ ਵੀ ਇਹ ਅੱਡ ਹੋ ਜਾਓ ਸਾਡੇ ਨਾਲ, ਨਹੀਂ ਨਿਭਦੀ ਤੇ ਇਹ ਹੋਰ ਵੀ ਤੇ ਦੋਵਾਂ ਸਾਲਾਂ ਨੂੰ ਹੋਣਾ ਹੀ ਆ। ਆਹ ਗੱਲਾਂ ਭਲਾ ਕਰਨ ਵਾਲੀਆਂ ਵਾ?
ਕੋਈ ਗੱਲ ਕੋਈ ਗੱਲ ਨਹੀਂ, ਕਰ ਦਿੰਨੇ ਆ ਆਡੇ ਨੂੰ, ਫਿਰ ਇਹਨੂੰ ਹਵੇਲੀ 'ਚ ਹੀ ਕੱਢਾਂਗੇ ਇਹਨੂੰ।
ਹਵੇਲੀ 'ਚ ਸਾਨੂੰ ਕੱਢਣ ਨੂੰ ਫਿਰਨ ਡਿਆ ਵਾ।
ਆ ਕੱਢੇ ਆ ਭਲਾ ਕਿਤਨਾ ਕੱਢਦਾ ਭਲਾ ਇਹ ਨਾ।
ਉਹ ਆਂਦਾ ਵੀ ਜਿੱਦਾਂ ਸੰਦੀਪ ਕਹੂਗੀ ਨਾ ਉਦਾਂ ਮੈਂ ਕਰਨਾ ਵਾ।
ਸੰਦੀਪ ਸਾਡੇ ਤਾਂ ਜੱਜ ਲੱਗੀ ਆ।
ਉਹ ਆ ਵਕਤ ਮਾਤਾ ਜਾਜੀ ਲੱਗੀ ਆ।
ਕੋਈ ਗੱਲ ਨਹੀਂ, ਸੁਧਾਰ ਲੂੰਗੀ ਮੈਂ ਆਪੇ ਹੀ।
ਉਹ ਤੇ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਪੈਲੀ ਵੀ ਸਾਂਭਣ ਨੂੰ ਫਿਰਨ ਡੇ ਆ ਤੇ ਘਰ ਵੀ ਸਾਂਭਣ ਨੂੰ ਫਿਰਨ ਡੇ ਆ।
ਆਹੋ। ਨਹੀਂ, ਸਭ ਕੁਛ ਦੇ ਕੇ ਇਹਨੂੰ ਤੋਰਾਂਗੇ, ਫਿਕਰ ਨਾ ਕਰੇ।
ਮੈਂ ਤੈਨੂੰ ਸਮਝਿਆ ਸੀ ਵੱਡਾ, ਰੁਪਈਏ ਰੁਪਈਏ ਤੈਨੂੰ ਮੈਂ ਹਿਸਾਬ ਦਿੰਦਾ ਰਿਹਾ ਵਾਂ।
ਵੱਡਪਣੇ 'ਚ ਹੀ ਮਰ ਗਿਆ ਏ।
ਤੇ ਹੁਣ ਉਹਦੇ ਮਗਰ ਲੱਗ ਕੇ ਤੇ ਸਾਨੂੰ ਦਸ ਧੱਕੇ ਦੇਣ ਡਿਆ ਈ। ਉਹ ਇਹਦੇ ਨਾਲੋਂ ਤੇ ਸੱਤ ਬਗਾਨੇ ਚੰਗੇ ਆ ਮਾਤਾ, ਹੁਣ ਤੇ ਭਰਾ ਹੀ ਭਰਾ ਦਾ ਵੈਰੀ ਬਣ ਗਿਆ ਵਾ।
ਓਏ ਨਹੀਂ ਬਣਦਾ ਕੋਈ ਵੀ, ਕੋਈ ਗੱਲ ਨਹੀਂ, ਮੈਂ ਸਭ ਕੁਛ ਨਿਬ- ਨਿਬੇੜ ਦੇਣਾ ਤੁਹਾਡਾ। ਜੇ ਅੱਡ ਵੀ ਹੋਣਾ ਵਾ ਨਾ ਤੇ ਕੋਈ ਗੱਲ ਨਹੀਂ, ਕਿ ਵਜ੍ਹਾ ਨਾ ਕਰੂੰਗੀ ਆਡੇ ਨੂੰ।
ਓਏ ਅੱਡ ਮੈਨੂੰ ਵੀ ਪਤਾ ਵਾ ਕਿ ਸਾਰੀ ਉਮਰ ਲੰਘਣੀ ਤੇ ਹੈ ਨਹੀਂ ਆ, ਪਰ ਇਹ ਆ ਵੀ ਅਜੇ ਕਿੰਨਾ ਕੁ ਟਾਈਮ ਹੋਇਆ ਸੀ ਵਿਆਹ ਨੂੰ।
ਆਹ। ਪਰ ਚਲੋ ਪਰ ਚਲੋ ਇਹ ਹੀ ਇਹਨੂੰ ਜ਼ਿੰਮੇਵਾਰੀ ਦਿੱਤੀ ਸੀ ਸਾਰੀ ਅਸੀਂ ਘਰ ਦੀ, ਤੇ ਪਰ ਇਹਨੂੰ ਸਾਹਮਣੇ ਨਹੀਂ ਆਈ। ਹੁਣ ਉਹਦੇ ਲੜ ਲ- ਜਿਹੜੀ ਲੜ ਲੱਗਣ ਵਾਲੀ ਆ, ਉਹਦੇ ਮਗਰ ਲਾ ਕੇ ਸਭ ਕੁਝ ਕਰਨ ਡਿਆ ਵਾ ਨਾ ਹੁਣ ਇਹ।
ਆਂਦੇ ਜਿਉਂ ਆ ਵੀ ਦੋਵਾਂ ਭਰਾਵਾਂ ਦੇ ਖੂਨ ਦੇ ਰਿਸ਼ਤੇ ਹੁੰਦੇ ਆ, ਪਰ ਹੁਣ ਖੂਨ ਸਫੇਦ ਹੋ ਗਿਆ ਵਾ, ਹੁਣ ਉਹ ਖੂਨ ਨਹੀਂ ਰਿਹਾ।
ਚੱਲ ਪੁੱਤ ਤੂੰ ਰੋ ਨਾ, ਕੋਈ ਗੱਲ ਨਹੀਂ, ਦੁਨੀਆ ਅੱਡ ਹੁੰਦੀ ਆਈ ਆ। ਜੇ ਅੱਡ ਵੀ ਹੋ ਜਾਊਗਾ ਨਾ ਤੇ ਅਸੀਂ ਭੁੱਖੇ ਨਹੀਂ ਮਰ ਜਾਣਾ। ਕੋਈ ਗੱਲ ਨਹੀਂ, ਹੋ ਲੈਂਦੇ ਇਹਨੂੰ। ਇਹ ਪੰਡਾਂ ਪਾ ਜਿਹੜੀਆਂ ਪਾਉਣੀਆਂ ਨੇ। ਜਦੋਂ ਸੱਤ ਬਗਾਨੀਆਂ ਪੁੱਤ ਆ ਜਾਂਦੀਆਂ ਵਾ ਨਾ ਤੇ ਫਿਰ ਉਹ ਆਪਣੇ ਮਗਰ ਲਾ ਲੈਂਦੀਆਂ ਨੇ ਤੇ ਘਰਾਂ ਦੇ ਘਰ ਜਿਹੜੇ ਨੇ ਬਰਬਾਦ ਹੋ ਜਾਂਦੇ ਨੇ। ਇਹੋ ਹੀ ਘਰ ਹੁੰਦੇ ਜਿਹੜੇ ਬੜੇ ਸੋਹਣੇ ਚੱਲਦੇ ਆ। ਹੁਣ ਇਹ ਵੀ ਉਹਦੇ ਮਗਰ ਲੱਗਾ ਵਾ, ਉਹ ਜਿੱਦਾਂ ਉਹ ਆਂਦੀ ਆ ਉਦਾਂ ਹੀ ਹੁਣ ਇਹ ਕਰਨ ਡਿਆ ਵਾ।
ਇਹ ਜੋ ਹੁਣ ਉਹਦੇ ਮਗਰ ਲੱਗਾ ਵਾ ਤੇ ਅਸੀਂ ਨੀ ਇਹਨੂੰ ਲੱਭਦੇ, ਅਸੀਂ ਵੀ ਤੇ ਘਰ ਦੇ ਵਿੱਚੋਂ ਹੀ ਆ।
ਅੱਜ ਲੱਭ ਅੱਜ ਨਾ ਲੱਭਦੇ ਉਹਨੂੰ ਹੁਣ।
ਹੁਣ ਇਹਨੂੰ ਉਹ ਚੰਗੀ ਲੱਗਣ ਡੈ ਪਈ ਆ।
ਪੁੱਤ ਰਿਸ਼ਤੇ ਜਿਹੜੇ ਆ ਨਾ ਇਹ ਕੁਆਰੇ ਹੁੰਦਿਆਂ ਦੇ ਹੀ ਆ, ਜਦੋਂ ਵਿਆਹੇ ਵਰੇ ਜਾਂਦੇ ਆ ਨਾ, ਕੋਈ ਕਿਸੇ ਦੀ ਭੈਣ ਨਹੀਂ ਤੇ ਕੋਈ ਕਿਸੇ ਦਾ ਭਰਾ ਨਹੀਂ। ਫੇਰ ਜੇ ਤੁਸੀਂ ਤਮਾਸ਼ਾ ਲਾ ਕੇ ਲੋਕਾਂ ਨੂੰ ਦੱਸਣਾ ਵਾ ਤੇ ਇਹਦੇ ਨਾਲ ਬਿਹਤਰ ਇਹੋ ਵੀ ਤੂੰ ਗੇਤੇ ਹੀ ਅੱਡ ਹੋ ਜਾਓ ਤੁਸੀਂ।
ਚੱਲ ਮੰਮੀ ਵੇਖ ਲੈਨੇ ਆ ਹੁਣ।
ਕੀ ਕਰਨਾ, ਅੱਡ ਹੋ ਕੇ ਪੰਡਾਂ ਪਾ ਲੈਣੀਆਂ ਨੇ ਇਹਨਾਂ ਨੇ ਭਲਾ। ਚੰਗੇ ਭਲੇ ਤੁਰੇ ਸੀਗਾ, ਦੋਵਾਂ ਭਰਾਵਾਂ ਦੀ ਕੋਈ ਸਹੁੰ ਨਹੀਂ ਖਾਂਦਾ ਕਿਤੇ। ਕੀ ਪਤਾ ਕਿਹੜਾ ਵਾਕੜਾ ਵਗ ਗਿਆ ਇਹਨਾਂ ਨੂੰ।
ਜਿੰਨੀ ਗੱਲ ਵੱਧ ਗਈ ਹੈ ਨਾ, ਇਹ ਅੱਡ ਹੋਣ 'ਚ ਹੀ ਭਲਾਈ ਹੈ ਮੇਰੇ ਹਿਸਾਬ ਨਾਲ। ਮੰਮੀ ਦੀ ਵੀ ਗੱਲ ਠੀਕ ਆ ਕਿ ਲੋਕਾਂ ਨੂੰ ਜੋ ਤਮਾਸ਼ਾ ਲਾ ਕੇ ਦੱਸਣਾ ਵਾ, ਇਹ ਤੋਂ ਚੰਗਾ ਇਹੋ ਆ ਕਿ ਸੁਲ੍ਹਾ ਸਫਾਈ ਨਾਲ ਅੱਡ ਹੋ ਜਾਈਏ। ਇੱਦਾਂ ਕਰਨਾ, ਕੁੜੀ ਨੂੰ ਫੋਨ ਲਾਉਣਾ, ਉਹਨੂੰ ਦੱਸਣਾ ਸਾਰੀ ਗੱਲਬਾਤ ਵੀ ਘਰ ਦੇ ਵਿੱਚ ਆਹ ਕੁਛ ਹੋਣ ਡਿਆ ਈ ਓ। ਆਪੇ ਪੁੱਛ ਲੈ ਇਹਨਾਂ ਨੂੰ ਆਣ ਕੇ ਕੀ ਚਾਹੁੰਦੇ ਆ ਹੁਣ ਇਹ। ਆਪੇ ਦੱਸੂਗੀ ਨਾ ਕੁਛ ਨਾ ਕੁਛ। ਹੈਲੋ,
ਹਾਂ ਲਵਲੀ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾ ਕੀ ਹਾਲ ਚਾਲ ਆ?
ਬਸ ਠੀਕ ਠਾਕ ਆ, ਆਪਣੀ ਸੁਣਾ ਤੂੰ।
ਆਪਣੇ ਵੀ ਠੀਕ ਆ।
ਹੋਰ ਕੀ ਬਣ ਡਿਆ?
ਕੁਝ ਵੀ ਨਹੀਂ ਬਣਨਾ ਕੀ ਆ, ਵਿਹਲੀ ਆ।
ਹੂੰ ਅੱਛਾ ਅੱਛਾ।
ਤੂੰ ਦੱਸ, ਇੱਥੇ ਸਾਰੇ ਠੀਕ ਆ?
ਉਹ ਇੱਥੇ ਵੀ ਠੀਕ ਆ ਗਾ, ਇਹਨਾਂ ਨੂੰ ਕਿਹੜੀ ਗੋਲੀ ਵੱਜੀ ਆ, ਚੰਗੇ ਭਲੇ ਆ ਸਾਰੇ।
ਕੀ ਗੱਲ ਹੋਈ ਆ ਲਵਲੀ, ਬੜਾ ਹੋਰ ਤਰ੍ਹਾਂ ਬੋਲਣ ਡਿਆ ਵਾ।
ਉਹ ਗੱਲ ਕੀ ਹੋਣੀ ਆ ਭੈਣ, ਕੁਛ ਨਾ ਪੁੱਛ। ਘਰ ਦੇ ਵਿੱਚ ਪਤਾ ਨਹੀਂ ਵੀ ਕੀ ਕੀ ਗੱਲਾਂ ਹੋਣ ਡੀਆਂ, ਜਿਨ੍ਹਾਂ ਦੀ ਉਮੀਦ ਵੀ ਹੈ ਨਹੀਂ।
ਤੂੰ ਗੱਲ ਤੇ ਦੱਸ, ਗੱਲ ਕੀ ਹੋਈ ਆ, ਮੈਨੂੰ ਵੀ ਪਤਾ ਲੱਗੇ।
ਉਹ ਗੱਲ ਕੀ ਹੋਣੀ ਆ, ਉਹ ਗੱਲ ਭੈਣ ਮੈਂ ਫੋਨ ਤੇ ਨਹੀਂ ਦੱਸ ਸਕਦਾ ਤੈਨੂੰ, ਠੀਕ ਆ ਨਾ? ਤੇ ਤੂੰ ਇੱਦਾਂ ਕਰ ਹਾਂ, ਤੂੰ ਇੱਥੇ ਆ ਹਾਂ, ਤੇ ਨਾਲੇ ਇਹਨਾਂ 'ਚ ਬਹਿ ਕੇ ਗੱਲਬਾਤ ਹੋ ਜਾਊਗੀ।
ਲਵਲੀ, ਐਡੀ ਵੀ ਕਿਹੜੀ ਗੱਲ ਹੋ ਗਈ ਆ ਜਿਹੜਾ ਤੂੰ ਏਦਾਂ ਕਹਿਣ ਡਿਆ ਵਾ? ਚੱਲ ਕੋਈ ਗੱਲ ਨਹੀਂ, ਜੇ ਇਹ ਗੱਲ ਵਾ ਨਾ ਤੇ ਮੈਂ ਆ ਜਾਨੀ ਆਂ।
ਤੂੰ ਇੱਦਾਂ ਕਰ, ਤੂੰ ਹੁਣੇ ਆ,
ਚੱਲ ਕੋਈ ਗੱਲ ਨਹੀਂ, ਮੈਂ ਹੁਣੇ ਆ
ਇਹ ਨਾ ਹੋਏ ਵੀ ਪਹਿਲਾਂ ਪਹਿਲਾਂ ਹੀ ਖਲਾਰਾ ਪੈ ਜੇ। ਤੂੰ ਇੱਥੇ ਆਣ ਕੇ ਨਾ ਤੇ ਵੇਖ ਲੈ ਸਭ ਕੁਝ ਵੀ ਕੀ ਬਣ ਡਿਆ।
ਲਵਲੀ, ਤੂੰ ਤੇ ਮੈਨੂੰ ਟੈਨਸ਼ਨ 'ਚ ਹੀ ਪਾਤਾ ਵਾ। ਕੋਈ ਨਹੀਂ, ਮੈਂ ਆ ਜਾਨੀ ਆ ਤੇ ਕੋਈ ਖਲਾਰਾ ਨਾ ਪਾਇਓ ਮੇਰੇ ਆਉਂਦਿਆਂ ਨੂੰ।
ਉਹ ਨਹੀਂ, ਤੂੰ ਆ ਤਾਂ ਹੀ ਤੇ ਤੈਨੂੰ ਮੈਂ ਫੋਨ ਕੀਤਾ ਵਾ।
ਚੱਲ ਕੋਈ ਨਹੀਂ, ਮੈਂ ਆ ਜਾਨੀ ਆ, ਫਿਕਰ ਨਾ ਕਰ ਤੂੰ, ਕੱਟ ਫੋਨ, ਮੈਂ ਆਉਂਦੀ ਆ।
ਆਹੋ ਆ ਜਾ, ਤੂੰ ਆ ਜਾ।
ਹਾਏ ਹਾਏ, ਲਵਲੀ ਨੇ ਨਾ ਕੋਈ ਗੱਲ ਹੀ ਦੱਸੀ ਆ। ਕਹਿੰਦਾ ਛੇਤੀ ਆ ਜਾ, ਤੇ ਦੱਸ ਐਡੀ ਛੇਤੀ ਹੁਣ ਮੈਂ ਕਿੱਦਾਂ ਚੱਲ ਜਾਂ ਭਲਾ? ਤੇ ਜਾਣਾ ਤੇ ਪੈਣਾ ਹੀ ਆ। ਜਿੱਦਾਂ ਉਹ ਡਿਆ ਸੀ ਨਾ, ਮੈਨੂੰ ਲੱਗਦਾ ਵਾ ਗੱਲ ਕੋਈ ਜ਼ਿਆਦਾ ਹੀ ਹੋਈ ਆ। ਚੱਲ ਕੋਈ ਨਹੀਂ, ਵੇਖਦੀ ਆ, ਜਾਂਦੀ ਆ ਫਿਰ ਮੈਂ।
ਉੱਦਾਂ ਵੀਰ ਤੋਂ ਨਾ ਮੈਨੂੰ ਆਹ ਆਸ ਹੈ ਨਹੀਂ ਸੀ ਵੀ ਇੱਦਾਂ ਮੇਰੇ ਨਾਲ ਕੰਮ ਕਰੂਗਾ। ਮੈਂ ਤੈਨੂੰ ਪਿਓ ਸਮਝਿਆ ਸੀ, ਪਿਓ ਦਾ ਦਰਜਾ ਦਿੱਤਾ ਸੀ ਇੱਕ ਹਿਸਾਬ ਦਾ, ਰੁਪਈਏ ਰੁਪਈਏ ਦਾ ਇਹਨੂੰ ਹਿਸਾਬ ਦਿੰਦਾ ਸੀ। ਮੈਨੂੰ ਸਮਝ ਨਹੀਂ ਆਈ ਵੀ ਇੰਨੀ ਗੱਲ ਕਹੀ ਕਿਉਂ ਵੀ ਤੂੰ ਮੇਰੇ ਨਾਲ ਅੱਡ ਹੋ ਜਾ। ਚੱਲ ਭੈਣ ਆਉਂਦੀ ਆ ਨਾ, ਆਪੇ ਕਰਦੀ ਇਹਨੂੰ ਅੱਡ ਆਣ ਕੇ ਚੰਗੀ ਤਰ੍ਹਾਂ ਹੀ।
ਇੱਕ ਪਾਸੇ ਮੈਂ ਸਾਗ ਧਰਿਆ ਵਾ, ਹੁਣ ਇਹਨੂੰ ਵੀ ਕਿੱਦਾਂ ਛੱਡ ਕੇ ਜਾਵਾਂ ਮੈਂ? ਜੇ ਕੋਈ ਲਾਗੇ ਹੋਵੇ ਤੇ ਚੱਲ ਉਹਦੇ ਆਸਰੇ ਜਿਹੜਾ ਕੰਮ ਹੋਵੇ ਬੰਦਾ ਛੱਡ ਜਾਂਦਾ ਵੀ ਚੱਲ ਉਹਨੇ ਕਰ ਹੀ ਲੈਣਾ ਵਾ। ਮੈਨੂੰ ਤੇ ਸਮਝ ਨਹੀਂ ਲੱਗਦੀ, ਚੰਗਾ ਭਲਾ ਸਾਡਾ ਘਰ ਚੱਲਦਾ ਸੀ, ਕਿਹਦੀ ਨਜ਼ਰ ਲੱਗ ਗਈ ਸਾਡੇ ਘਰ ਨੂੰ? ਕਿਤੇ ਦੋਵੇਂ ਭਰਾ ਨਾ ਇੱਦਾਂ ਰਹਿੰਦੇ ਸੀ ਕਿਤੇ ਪਿਆਰ ਦੇ ਨਾਲ, ਕੋਈ ਕਹਿਣ ਦੀ ਗੱਲ ਨਹੀਂ ਆ। ਪਤਾ ਨਹੀਂ ਹੁਣ ਕੀ ਹੋ ਗਿਆ। ਜਾਣਾ ਤੇ ਮਨਾ ਪੈਣਾ ਹੀ ਆ। ਜੇ ਮੈਂ ਨਾ ਗਈ ਨਾ ਤੇ ਮੈਨੂੰ ਵੀ ਨਾ ਹੋਰ ਤਰ੍ਹਾਂ ਹੁੰਦਾ ਰਹਿਣਾ, ਐਵੇਂ ਕਿਸੇ ਦੇ ਸੱਟ ਪੇੜ ਲੱਗ ਜੂਗੀ ਤੇ ਫੇਰ ਅੰਤਰੀ ਮੁਸੀਬਤ ਪੈਣੀ ਆ, ਦੁੱਖ ਤੇ ਆਪ ਨੂੰ ਹੀ ਹੋਣਾ ਵਾ। ਚੱਲ ਮਨਾ।
ਜਾ ਕੇ ਤੇ ਵੇਖਾਂ ਤੇ ਸਹੀ ਭਲਾ ਕੀ ਹੋਇਆ ਵਾ।